ਆਮ ਆਦਮੀ ਪਾਰਟੀ
ਜਿੰਦਾਬਾਦ। ਸੱਚੇ ਪਾਤਸ਼ਾਹ ਦਾ ਨਾਅਰਾ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਆਮ ਆਦਮੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਖਾਸ ਕਰਕੇ ਪ੍ਰੋਫੈਸਰ ਓਂਕਾਰ ਜੀ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਵਰਗੇ ਇੱਕ ਗਰੀਬ ਘਰ ਦੇ ਬੰਦਿਆਂ ਨੂੰ ਇੰਨਾ ਮਾਣ ਬਖਸ਼ਿਆ ਹੈ ਤੇ ਇੰਨਾ ਸਾਡਾ ਸਹਿਯੋਗ ਦਿੰਦੇ ਨੇ, ਕਿਉਂਕਿ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਆਮ ਆਦਮੀ ਪਾਰਟੀ ਦਾ ਸਾਰੇ ਮਤਲਬ ਵਲੰਟੀਅਰਾਂ ਦਾ ਤੇ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਆਪਾਂ ਹੁਣ ਮੌਕਾ ਆ ਗਿਆ ਵੀ ਉਹ ਦਿਨ ਥੋੜੇ ਰਹਿੰਦੇ ਐ, ਆਪਾਂ ਸਾਰਿਆਂ ਨੇ ਡਟ ਕੇ ਵੱਧ ਤੋਂ ਵੱਧ ਆਪਦੇ ਘਰਾਂ ਦੇ ਕੰਮਾਂ ਨੂੰ ਸਕੋਚਦੇ ਹੋਏ ਆਪਾਂ ਹੁਣ ਘਰ ਘਰ ਜਾ ਕੇ ਵੋਟਾਂ ਨੂੰ ਹਰ ਇੱਕ ਨੂੰ ਬੇਨਤੀ ਕਰਨੀ ਹੈ ਤੇ ਆਪਾਂ ਚੰਗੀ ਰੀੜ ਦੇ ਨਾਲ ਜਿਵੇਂ ਮਾਨ ਸਾਹਿਬ ਨੂੰ ਜਿਤਾਇਆ ਸੀ, ਉਸੇ ਤਰ੍ਹਾਂ ਆਪਾਂ ਨੇ ਜਿਤਾਉਣਾ ਹੈ। ਆਪਣੀ ਆਮ ਆਦਮੀ ਪਾਰਟੀ ਦੀ ਚੜ੍ਹਦੀ ਕਲਾ ਕਰਨੀ ਹੈ। ਬੋਲੇ ਸੋ ਨਿਹਾਲ। ਇਨਕਲਾਬ! ਇਨਕਲਾਬ! ਜਿੱਤੂਗਾ ਵੇ ਜਿੱਤੂਗਾ! ਜਿੱਤੂਗਾ ਵੇ ਜਿੱਤੂਗਾ!
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸੀਐਮ ਭਗਵੰਤ ਮਾਨ ਜਿੰਦਾਬਾਦ! ਮੀਤ ਹੇਅਰ ਜਿੰਦਾਬਾਦ! ਸਰਦਾਰ ਮੀਤ ਹੇਅਰ ਜਿੰਦਾਬਾਦ! ਸਤਿਕਾਰਯੋਗ ਵਲੰਟੀਅਰ ਸਾਥੀਓ, ਸਮਾਂ ਆ ਗਿਆ, ਆਪਾਂ ਨੇ ਉਰੇ ਦਫ਼ਤਰ ਖੋਲ੍ਹ ਲਿਆ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਅਸੀਂ ਧੰਨਵਾਦ ਕਰਦੇ ਹਾਂ ਪ੍ਰੋਫੈਸਰ ਸਾਹਿਬ ਜੀ ਦਾ, ਬਰਾੜ ਸਾਹਿਬ ਜੀ ਦਾ, ਸਾਰੇ ਇੰਚਾਰਜ ਦਾ, ਸਾਰੇ ਜਿੰਨੇ ਵੀ ਆਪਾਂ ਇੱਥੇ ਆਏ ਆ, ਸਾਰਿਆਂ ਦਾ ਇੱਥੇ। ਹੁਣ ਆਪਾਂ ਨੇ ਸਾਰਿਆਂ ਨੇ ਇੱਥੇ ਵੱਧ ਤੋਂ ਵੱਧ ਆਉਣਾ ਹੈਗਾ ਔਰ ਜੋ ਵੀ ਚੀਜ਼ ਦੀ ਲੋੜ ਹੈਗੀ ਹੈ, ਉਹ ਇੱਥੋਂ ਲੈ ਕੇ ਜਾ ਕੇ ਆਪਾਂ ਨੇ ਵੱਧ ਤੋਂ ਵੱਧ ਪ੍ਰਚਾਰ ਕਰਨਾ ਹੈਗਾ। ਸੋ ਪਾਰਟੀ ਜਿਹੜੀ ਹੁੰਦੀ ਹੈ, ਉਹ ਵਲੰਟੀਅਰ ਨਾਲ ਹੀ ਹੁੰਦੀ ਹੈ। ਵਲੰਟੀਅਰ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਭਗਵੰਤ ਮਾਨ।
ਉਹ ਥੋੜਾ ਜਿਹਾ ਪਿੱਛੇ ਹੋ ਜਾਓ, ਥੋੜਾ ਪਿੱਛੇ ਹੋ।
ਤੇ ਓਐਸਡੀ ਓਮਕਾਰ ਜੀ ਤੇ ਸਾਰੀ ਟੀਮ, ਅੱਜ ਬਹੁਤ ਹੀ ਵਧੀਆ ਦਿਨ ਚੜਿਆ ਹੈ। ਰੰਗੀ ਰਾਮ ਜੀ ਦਾ ਦਫ਼ਤਰ ਬਹੁਤ ਲੱਕੀ ਹੈ ਵੈਸੇ ਵੀ। ਅੱਗੇ ਵੀ ਜਿੱਥੇ ਜਿਹਦੇ ਦਫ਼ਤਰ ਬਣੇ ਨੇ, ਹਮੇਸ਼ਾ ਇੱਥੋਂ ਸਾਰੇ ਜਿੱਤ ਕੇ ਗਏ। ਅੱਜ ਜਿੱਤਾਂਗੇ, ਇਹ ਨਹੀਂ ਗੱਲ ਵੀ ਜਿੱਤਾਂਗੇ ਨਹੀਂ। ਆਪਾਂ ਨੂੰ ਜਿੱਤ, ਜਿਵੇਂ ਡਾਕਟਰ ਸਾਹਿਬ ਨੇ ਕਿਹਾ ਵੀ 2-11 ਦੀ ਬਜਾਏ 3-3 ਜਾਣੀ ਚਾਹੀਦੀ ਹੈ। ਇਹ ਤਾਂ ਹੋ ਸਕਦੀ ਹੈ ਆਪਾਂ ਦਿਲੋਂ ਆਪਾਂ ਬੂਥ ਤੱਕ ਜਾਈਏ।
ਤੇ ਬੜਾ ਖੁਸ਼ੀ ਦਾ ਦਿਨ ਆ ਕਿ ਅੱਜ ਆਪਾਂ ਪਾਰਲੀਮੈਂਟ ਦੀ ਜਿਹੜੀ ਸੀਟ ਬਾਈ ਮੀਤ ਹੇਅਰ ਇੱਥੋਂ ਇਲੈਕਸ਼ਨ ਲੜ ਰਹੇ ਨੇ, ਉਹਨਾਂ ਦੇ ਦਫ਼ਤਰ ਦਾ ਉਦਘਾਟਨ ਧੂਰੀ ਦਾ ਕਰਿਆ। ਪ੍ਰੋਫੈਸਰ ਓਮਕਾਰ ਸਿੰਘ ਜੀ ਜੋ ਐਮਪੀ ਸਾਹਿਬ ਨੇ, ਸੀਐਮ ਸਾਹਿਬ ਦੇ, ਚੱਠਾ ਸਾਹਿਬ, ਸਾਡੇ ਅਸ਼ੋਕ ਜੀ, ਜਿੰਨੀ ਸਮੁੱਚੀ ਆਮ ਆਦਮੀ ਪਾਰਟੀ ਦੀ ਵਲੰਟੀਅਰ ਜਿੰਨੇ ਵੀ ਬੈਠੇ ਹੋ ਤੁਸੀਂ ਸਾਰੇ, ਰੀੜ੍ਹ ਦੀ ਹੱਡੀ ਸਾਥੀਓ, ਜੱਸੀ ਸੇਖੋਂ ਜੀ, ਨਰੇਸ਼ ਜੀ, ਮਿੱਤਲ ਸਾਹਿਬ, ਜਿਹੜੇ ਹਮੇਸ਼ਾ ਦਿਨ ਰਾਤ ਲੱਗੇ ਹੋਏ ਨੇ ਕਿਉਂਕਿ
ਬਾਈ ਜੀ, ਲੁਕੋਦੇ ਲੁਕੋਦੇ ਸਾਰੇ ਲੁਕੋਦੇ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੰਦਾਬਾਦ! ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੰਦਾਬਾਦ! ਓਐਸਡੀ ਓਂਕਾਰ ਸਿੰਘ ਸਿੱਧੂ ਜਿੰਦਾਬਾਦ! ਓਐਸਡੀ ਓਂਕਾਰ ਸਿੰਘ ਸਿੱਧੂ ਜਿੰਦਾਬਾਦ! ਮੀਤ ਹੇਅਰ ਜਿੰਦਾਬਾਦ! ਮੀਤ ਹੇਅਰ ਜਿੰਦਾਬਾਦ! ਮੀਤ ਹੇਅਰ ਜਿੰਦਾਬਾਦ! ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ, ਜਿੱਤੂਗਾ ਵੀ ਜਿੱਤੂ।
ਅੱਜ ਪਾਰਲੀਮੈਂਟ ਦੀ ਚੋਣ ਦਾ ਜਿਹੜਾ ਦਫ਼ਤਰ ਹੈ ਬਾਜ਼ਾਰ 'ਚ ਖੁੱਲਿਆ ਹੈ, ਜਿਹਦਾ ਉਦਘਾਟਨ ਸਾਡੇ ਧੂਰੀ ਦੇ ਸਭ ਤੋਂ ਪੁਰਾਣੇ ਵਰਕਰ ਬਾਪੂ ਮੁਖਤਿਆਰ ਸਿੰਘ ਜੀ ਮੱਲੂ ਮਾਜਰਾ ਹੋਣਾਂ ਨੇ ਰਿਬਨ ਕੱਟ ਕੇ ਕੀਤਾ। ਉਹਨਾਂ ਦੇ ਨਾਲ ਧੂਰੀ ਦੀ ਸਾਰੀ ਟੀਮ ਹਾਜ਼ਰ ਸੀ ਔਰ ਪ੍ਰਮਾਤਮਾ ਕਰੇ ਜਿੰਨੇ ਦਿਨ ਸਾਡੇ ਕੋਲ ਨੇ ਇੰਨੀ।